ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਗੁਰਪ੍ਰੀਤ, ਆਰਟਿਸਟ, ਬਠਿੰਡਾ। ਇਹ ਜਿਹੜੀ ਪ੍ਰੈਸ ਕਾਨਫਰੰਸ ਅੱਜ ਅਸੀਂ ਕੀਤੀ ਸੀ, ਬਠਿੰਡੇ ਦੇ ਬੱਸ ਅੱਡੇ ਨੂੰ ਜਿਹੜਾ ਇੱਥੋਂ ਤਬਦੀਲ ਕਰਕੇ ਬਿਲਕੁਲ ਸ਼ਹਿਰ ਤੋਂ ਬਾਹਰ-ਬਾਹਰ 7-8 ਕਿਲੋਮੀਟਰ ਦੂਰ ਲਿਜਾਣ ਦੀ ਜਿਹੜੀ ਸਰਕਾਰੀ ਯੋਜਨਾ ਚੱਲ ਰਹੀ ਹੈ, ਉਹਦਾ ਵਿਰੋਧ ਕਰਨ ਲਈ ਬਠਿੰਡੇ ਦੀਆਂ ਸਾਰੀਆਂ ਧਿਰਾਂ, ਸਾਰੀਆਂ ਧਿਰਾਂ ਤੋਂ ਮੇਰਾ ਭਾਵ ਹੈ, ਜਿਹਦੇ ਵਿੱਚ ਇੱਥੋਂ ਦੀਆਂ ਵੱਖ-ਵੱਖ ਦੁਕਾਨਦਾਰ ਐਸੋਸੀਏਸ਼ਨਾਂ, ਇੱਥੋਂ ਦੀਆਂ ਮੈਡੀਕਲ ਐਸੋਸੀਏਸ਼ਨਾਂ, ਸਵਰਨਕਾਰ ਸੰਘ, ਚਾਰ ਇੱਥੇ ਵੱਡੇ ਵਪਾਰ ਮੰਡਲ ਹੈ, ਚਾਰਾਂ ਦੇ ਪ੍ਰਧਾਨ ਇੱਥੇ ਆਏ ਹੋਏ ਸੀ। ਇੱਥੇ ਵਿਦਿਆਰਥੀ ਯੂਨੀਅਨਾਂ ਆਈਆਂ ਹੋਈਆਂ ਸੀ। ਇੱਥੇ ਪਿੰਡਾਂ ਦੀਆਂ ਪੰਚਾਇਤਾਂ ਦੇ ਮਤੇ ਸਾਡੇ ਕੋਲੇ ਆਏ ਹੋਏ ਆ। ਇੱਥੇ ਸਾਡੇ ਕੋਲੇ ਕਿਸਾਨ ਯੂਨੀਅਨ ਆ, ਮਜ਼ਦੂਰ ਯੂਨੀਅਨ ਆ, ਮਤਲਬ ਕੋਈ ਵੀ ਵਰਗ ਬਚਿਆ ਨਹੀਂ। ਬੁੱਧੀਜੀਵੀ ਵਰਗ ਵੀ ਇਹਦੇ ਵਿੱਚ ਸ਼ਾਮਲ ਹੈ, ਮਤਲਬ ਲੇਖਕ ਵੀ ਸ਼ਾਮਲ ਹੈ। ਇਹਦੇ ਵਿੱਚ ਸਾਰੇ ਬਠਿੰਡੇ ਦੇ ਵਰਗ ਸ਼ਾਮਲ ਹੈ, ਜਿਨ੍ਹਾਂ ਨੇ ਮਿਲ ਕੇ ਆਪਣਾ ਪੱਖ ਅੱਜ ਰੱਖਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਬਠਿੰਡੇ ਦਾ ਬੱਸ ਸਟੈਂਡ ਇੱਥੋਂ ਬਾਹਰ ਜਾਵੇ।
ਤੁਸੀਂ ਇੰਨੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਡੀਸੀ ਸਾਹਿਬ, ਕੋਈ ਪ੍ਰਸ਼ਾਸਨ ਦਾ ਤੁਸੀਂ ਮਿਲਣ ਗਏ ਹੋ ਜਾਂ ਉਹ ਆਏ ਹੋ?
ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਜੀ, ਇੱਥੇ ਜਿਹੜੇ ਚੇਅਰਮੈਨ ਹੈ, ਮੇਅਰ ਹੈ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤੇ ਆ, ਚੇਅਰਮੈਨ ਨੂੰ ਵੀ ਮੰਗ ਪੱਤਰ ਦਿੱਤਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਹੋਣਾਂ ਨੂੰ। ਪਰ ਸਾਡੇ ਕੋਲੇ ਹਜੇ ਤੱਕ ਨਾ ਡੀਸੀ ਸਾਹਿਬ ਵੱਲੋਂ, ਨਾ ਸਰਕਾਰ ਵੱਲੋਂ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ ਜਿਹਨੇ ਕਿਹਾ ਹੋਵੇ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਆ। ਠੀਕ ਹੈ ਜੀ। ਤੇ ਉਲਟਾ ਸਾਡੇ ਖਿਲਾਫ ਜ਼ਰੂਰ ਬਿਆਨਬਾਜ਼ੀ ਹੋਈ, ਜਿਹਦੇ 'ਚ ਦੋ ਗੱਲਾਂ ਕਹੀਆਂ ਗਈਆਂ ਕਿ ਇਹ ਤਾਂ 100-200 ਬੰਦਾ ਹੈ। ਪਹਿਲਾਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਿਹਾ ਗਿਆ ਕਿ ਇਹਦੇ ਵਿੱਚ ਤਾਂ ਟਰਾਂਸਪੋਰਟਰ ਹੈ ਇਕੱਲੇ। ਉਸ ਤੋਂ ਬਾਅਦ ਜਦੋਂ ਬਾਜ਼ਾਰ ਬੰਦ ਹੋ ਗਿਆ ਸਾਰਾ ਤੇ ਦੁਕਾਨਦਾਰ, ਫਿਰ ਕਿਹਾ ਕਿ ਇਹਦੇ 'ਚ ਇਕੱਲੇ ਦੁਕਾਨਦਾਰ ਸ਼ਾਮਲ ਹੈ। ਪਰ ਅੱਜ ਤੁਸੀਂ ਦੇਖਿਆ ਕਿ ਸਾਰੀਆਂ ਹੀ ਧਿਰਾਂ ਸ਼ਾਮਲ ਸੀ, ਤਾਂ ਹੁਣ ਉਹਨਾਂ ਕੋਲੇ ਮੈਨੂੰ ਨਹੀਂ ਲੱਗਦਾ ਕੋਈ ਜਵਾਬ ਹੈਗਾ। ਸਾਡੀ ਤਾਂ ਬੇਨਤੀ ਹੈ ਜੀ, ਜਿੰਨੇ ਡੀਸੀ ਸਾਹਿਬ ਸਰਕਾਰ ਦੇ, ਓਨੇ ਡੀਸੀ ਸਾਹਿਬ, ਬਲਕਿ ਉਦੋਂ ਵੱਧ ਸਾਡੇ ਆਪਦੇ ਹੈ, ਸਾਡੇ ਲੋਕਾਂ ਦੇ ਵੀ ਹੈ ਡੀਸੀ ਸਾਹਿਬ, ਪਬਲਿਕ ਦੇ ਹੀ ਹੈ ਨਾ ਨੁਮਾਇੰਦੇ ਤਾਂ ਉਹ। ਸੋ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਡੀਸੀ ਸਾਹਿਬ, ਤੁਸੀਂ ਸਾਡੀ ਵੀ ਗੱਲ ਸੁਣੋ, ਤੁਸੀਂ ਸਾਡੇ ਹੱਕ 'ਚ ਆਵਾਜ਼ ਬੁਲੰਦ ਕਰੋ। ਬਲਕਿ ਜਿਹੜੇ ਐਮਐਲਏ ਸਾਹਿਬ ਹੈ, ਉਹਨਾਂ ਨੂੰ ਵੀ ਅਸੀਂ ਸਾਰੇ ਬਠਿੰਡੇ ਨੇ ਵੋਟਾਂ ਪਾ ਕੇ ਜਿਤਾਇਆ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਐਮਐਲਏ ਸਾਹਿਬ, ਤੁਸੀਂ ਬਠਿੰਡੇ ਦੇ ਲੋਕਾਂ ਦੀ ਆਵਾਜ਼ ਬਣੋ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਰਿਸਪੈਕਟ ਕਰਦੇ ਹਾਂ।
ਕੀ ਕੀ ਕਾਰਨ ਮੰਨਦੇ ਹੋ ਵੀ ਜੇ ਕਿਸਾਨ ਯੂਨੀਅਨ ਧਰਨਾ ਲਾ ਦੇਵੇ ਕਿਤੇ, ਜਦੋਂ ਕਿ ਇੱਕ ਧਿਰ ਹੁੰਦੀ ਆ ਤਾਂ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਤੁਸੀਂ ਇੰਨੀਆਂ ਧਿਰਾਂ ਗਿਣਾਤੀਆਂ ਤਾਂ ਸਰਕਾਰ ਦੇ ਕੰਨ ਤੇ ਨਹੀਂ ਸਕਦੀ?
ਹਜੇ ਉਹਨਾਂ ਨੂੰ ਇਹ ਲੱਗਦਾ ਸੀ ਪਹਿਲਾਂ ਕਿ ਸ਼ਾਇਦ ਇਹ ਥੋੜੇ ਬੰਦੇ ਹੋਣਗੇ, ਪਰ ਜਿਵੇਂ ਜਿਵੇਂ ਹੁਣ ਇਕੱਠ ਵੱਧਦਾ ਜਾ ਰਿਹਾ, ਹੁਣ ਥੋੜੀ ਹਲਚਲ ਵੀ ਹੋਣ ਲੱਗੀ ਹੈ ਜੀ, ਕਿਉਂਕਿ ਜਦੋਂ ਤੁਹਾਡੇ ਖਿਲਾਫ ਬਹੁਤ ਬੰਦੇ ਸੋਸ਼ਲ ਮੀਡੀਆ ਤੇ ਕੂੜ ਪ੍ਰਚਾਰ ਕਰਨ ਲੱਗ ਜਾਣ ਤਾਂ ਸਮਝ ਲਓ ਕਿ ਤੁਹਾਡਾ ਤੀਰ ਸਹੀ ਨਿਸ਼ਾਨੇ ਤੇ ਲੱਗ ਰਿਹਾ।
ਹੁਣ ਹਲਚਲ ਸ਼ੁਰੂ ਹੋਈ ਹੈ। ਥੋੜੇ ਦਿਨਾਂ ਨੂੰ ਕਿਸਾਨ ਜਿਹੜੀਆਂ ਧਿਰਾਂ ਹੈ, ਮਜ਼ਦੂਰ ਧਿਰਾਂ, ਉਹਨਾਂ ਨੇ ਵਿਹਲੇ ਹੋ ਜਾਣਾ, ਵਾਢੀ ਤੇ ਲੱਗੇ ਹੋਏ ਆ ਬੰਦੇ। ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਅਸੀਂ ਵੱਡੇ ਪੱਧਰ 'ਚ ਸ਼ਾਮਲ ਹੋ ਰਹੇ ਹਾਂ। ਵਿਦਿਆਰਥੀ ਉਹਨਾਂ ਦੇ ਇਮਤਿਹਾਨ ਚੱਲ ਰਹੇ ਸੀ, ਉਹ ਵੀ ਫ੍ਰੀ ਹੋ ਰਹੇ, ਉਹ ਵੀ ਵੱਡੀ ਪੱਧਰ ਤੇ ਸ਼ਾਮਲ ਹੋ ਰਹੇ ਆ। ਸੋ ਇਹ ਸੰਘਰਸ਼ ਤਾਂ ਤਿੱਖਾ ਹੁੰਦਾ ਜਾਣਾ ਜੀ।
ਐਮਐਲਏ ਨੇ ਕਿਹਾ ਹੈਗਾ, ਕਹਿੰਦਾ ਪਹਿਲਾਂ ਸਟੇਸ਼ਨ ਕੋਲ ਸੀ ਬੱਸ ਸਟੈਂਡ, ਫਿਰ ਫੌਜੀ ਚੌਕ ਆ ਗਿਆ, ਫਿਰ ਇੱਥੇ ਆਇਆ। ਕਹਿੰਦਾ ਜ਼ਰੂਰਤ ਸੀ ਹੁਣ ਉੱਥੇ ਜਾਣ ਦੀ ਜ਼ਰੂਰਤ।
ਬਿਲਕੁਲ ਨਹੀਂ, ਇਹ ਗੱਲ ਬਿਲਕੁਲ ਗਲਤ ਆ ਉਹਨਾਂ ਦੀ। ਤੁਸੀਂ ਦੇਖੋ, ਜਦੋਂ ਬੱਸ ਸਟੈਂਡ ਇੱਥੇ ਸੀਗਾ, ਫੌਜੀ ਚੌਂਕ ਸੀਗਾ, ਸਟੇਸ਼ਨ ਕੋਲੇ ਤਾਂ ਉਦੋਂ ਹੁੰਦਾ ਸੀ ਜਦੋਂ ਇਹ ਸ਼ਹਿਰ ਨਹੀਂ ਸੀ, ਪਿੰਡ ਹੀ ਸੀ, ਪਿੰਡ ਵਰਗਾ ਹੀ ਸ਼ਹਿਰ ਸੀ ਇਹ। ਫਿਰ ਬੱਸ ਸਟੈਂਡ ਫੌਜੀ ਚੌਂਕ ਕੋਲੇ ਬਣਿਆ। ਤੁਸੀਂ ਇਹ ਦੇਖੋ, ਫੌਜੀ ਚੌਂਕ ਤੋਂ ਇੱਥੇ ਦੀ ਦੂਰੀ ਕਿੰਨੀ ਹੈ, ਬਿਲਕੁਲ ਕਿਲੋਮੀਟਰ ਵੀ ਨਹੀਂ ਬਣਦੀ। ਕਿਉਂ ਕਿ ਫੌਜੀ ਚੌਂਕ ਦੇ ਵਿੱਚ ਬੱਸਾਂ ਲਈ ਜਗ੍ਹਾ ਥੋੜੀ ਸੀ, ਇੱਥੇ ਜਗ੍ਹਾ ਜ਼ਿਆਦਾ ਸੀ। ਜਦ ਕਿ ਬੱਸ ਸਟੈਂਡ ਬਣਨ ਤੋਂ ਪਹਿਲਾਂ ਹੀ ਸਿਵਲ ਲਾਈਨਜ਼ ਵੀ ਸੀ ਇੱਥੇ, ਸੇਂਟ ਜੋਸਫ ਸਕੂਲ ਹੈ ਜਿਹੜਾ 1961 ਦਾ ਬਣਿਆ ਹੋਇਆ, ਰਜਿੰਦਰਾ ਕਾਲਜ ਵੀ ਉਦੋਂ ਪਹਿਲਾਂ ਦਾ ਬਣਿਆ ਹੋਇਆ। ਸੋ ਇਹ ਬੇਆਬਾਦ ਇਲਾਕਾ ਨਹੀਂ ਸੀ, ਇਹ ਸ਼ਹਿਰ ਦਾ ਆਲਰੇਡੀ ਸੈਂਟਰ ਸੀਗਾ ਤੇ ਇੱਥੇ ਬੱਸ ਸਟੈਂਡ 1972 ਦੇ ਵਿੱਚ ਬਣਿਆ। ਤੇ ਮੇਰਾ 1976 ਦਾ ਜਨਮ ਹੈ, ਮੈਂ ਤਾਂ ਸ਼ੁਰੂ ਤੋਂ ਬੱਸ ਅੱਡਾ ਇੱਥੇ ਹੀ ਦੇਖਿਆ। ਤੇ ਜਗ੍ਹਾ ਬਹੁਤ ਹੈ ਇੱਥੇ ਬੱਸ ਅੱਡੇ ਦੀ, 6.5 ਕਿੱਲੇ ਜਗ੍ਹਾ ਹੈ।
ਇੱਕ ਗੱਲ
ਇਹਨੂੰ ਥੋੜਾ ਜਿਹਾ ਨਵਿਆਉਣ ਦੀ ਲੋੜ ਹੈ, ਇਹਨੂੰ ਥੋੜਾ ਜਿਹਾ ਮਾਡਰਨ ਕਰਨ ਦੀ ਲੋੜ ਹੈ, ਜਗ੍ਹਾ ਬਹੁਤ ਹੈ ਇੱਥੇ।
ਇੱਕ ਡੀਸੀ ਸਾਹਿਬ ਵੱਲੋਂ ਕਿਹਾ ਗਿਆ ਵੀ 4.5 ਕਿਲੋਮੀਟਰ ਹੈ, ਤੁਹਾਡੇ ਵੱਲੋਂ ਕਿਹਾ ਜਾ ਰਿਹਾ 7-8 ਕਿਲੋਮੀਟਰ ਲੱਗਦਾ, ਇਸ ਨੂੰ ਵੀ ਕਲੀਅਰ ਕਰਨ ਦੀ ਲੋੜ ਹੈ।
ਤੁਸੀਂ ਬਿਲਕੁਲ ਕਲੀਅਰ, ਤੁਸੀਂ ਨਾਪ ਕੇ ਦੇਖ ਸਕਦੇ ਹੋ, ਗੂਗਲ ਮੈਪ ਦੇ ਉੱਤੇ ਤੁਸੀਂ ਲੋਕੇਸ਼ਨ ਲਾ ਲਓ।
ਨਹੀਂ, ਡੀਸੀ ਸਾਹਿਬ ਨੇ ਗੂਗਲ ਮੈਪ ਦੇ ਸਾਹਮਣੇ ਸਾਡੇ ਕੱਢ ਕੇ ਦਿਖਾਇਆ, ਕਹਿੰਦਾ 4.5,
ਨਹੀਂ, ਤੁਸੀਂ ਲਾ ਕੇ ਦੇਖ ਸਕਦੇ ਹੋ, ਇਹ 4 ਕਿਲੋਮੀਟਰ ਨਹੀਂ ਹੈਗਾ।
4.5।
ਅੱਛਾ, ਜੇ ਬੱਸ ਸਟੈਂਡ ਉੱਧਰ ਜਾਂਦਾ ਹੈ, ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਬੱਸ ਸਟੈਂਡ ਜਾਊਗਾ ਹੀ ਨਹੀਂ ਪਹਿਲੀ ਗੱਲ ਤਾਂ ਜੀ, ਹਜੇ ਜਾਣ ਦੀ ਇਹ ਤਜਵੀਜ਼ ਰੱਖੀ, ਅਸੀਂ ਜਾਣ ਦੇਵਾਂਗੇ ਨਹੀਂ ਜੀ। ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ, ਜਾਣ ਹੀ ਨਹੀਂ।
ਮੇਰਾ ਖਿਆਲ ਹੈ ਵੀ ਇਸ ਜਿਹੜਾ ਇਸ਼ੂ ਹੈ, ਇਸ ਨੂੰ ਬਿਨਾਂ ਮਤਲਬ ਫਲੇਅਰ ਕੀਤਾ ਜਾ ਰਿਹਾ ਹੈ। ਇਹ ਕੋਈ ਇਸ਼ੂ ਹੀ ਨਹੀਂ, ਕਿਉਂਕਿ ਜਦੋਂ ਜਦੋਂ ਸ਼ਹਿਰ ਵੱਧਦਾ ਹੈ, ਸ਼ਹਿਰ ਵਧਣ ਦੇ ਨਾਲ ਲੋੜਾਂ ਵੱਧਦੀਆਂ ਨੇ, ਆਬਾਦੀ ਵੱਧਦੀ ਹੈ। ਨਵੇਂ ਬੱਸ ਅੱਡੇ ਆਉਣਾ ਹੀ ਸੀ। ਨਵਾਂ ਬੱਸ ਅੱਡਾ ਕੈਬਨਿਟ ਦੇ ਵਿੱਚੋਂ ਪਾਸ ਕੀਤਾ ਜਾ ਚੁੱਕਿਆ, ਜਿਹਦੇ ਲਈ ਮੈਂ ਧੰਨਵਾਦੀ ਹਾਂ ਸਾਡੀ ਸਰਕਾਰ ਦਾ। ਪਹਿਲਾਂ ਬੱਸ ਅੱਡਾ ਜਿੱਥੇ ਗਾਂਧੀ ਮਾਰਕੀਟ ਆ ਉੱਥੇ ਸੀ, ਉੱਥੋਂ ਸ਼ਿਫਟ ਹੋਇਆ, ਪੁਰਾਣੇ ਬੱਸ ਅੱਡੇ ਤੇ ਆ ਗਿਆ, ਆਨੰਦ ਸਿੰਘ ਦੇ, ਸ਼ਹੀਦ ਆਨੰਦ ਸਿੰਘ ਦੇ ਬੁੱਤ ਕੋਲੇ। ਜੇ ਅੱਜ ਬੱਸ ਅੱਡਾ ਉਹ ਕਹਿੰਦੇ ਵੀ ਉੱਥੇ ਹੀ ਰੱਖੋ ਜਿੱਥੇ ਗਾਂਧੀ ਮਾਰਕੀਟ ਹੈ, ਮੇਰਾ ਖਿਆਲ ਇਹਨੇ ਤਾਂ ਬੱਸਾਂ ਖੜਾਉਣ ਵੀ ਥਾਂ ਨਹੀਂ ਸੀ, ਫਿਰ ਉੱਥੇ ਚਲਿਆ ਗਿਆ। ਅਸੀਂ ਬੱਸ ਅੱਡਾ ਬੰਦ ਨਹੀਂ ਕਰਨਾ। ਉਹ ਗਲਤ ਪ੍ਰਚਾਰ ਕਰ ਰਹੇ ਆ ਕਿ ਬੱਸ ਅੱਡਾ ਬਚਾਓ ਕਮੇਟੀ। ਬਚਾਉਣਾ ਕਿਹਨੂੰ ਆ? ਬੱਸ ਅੱਡਾ ਤਾਂ ਹੈਗਾ ਹੀ ਹੈ। ਜਿਹੜੀ ਗੱਲ ਤੁਸੀਂ ਮਿੰਨੀ ਬੱਸਾਂ ਦੀ ਗੱਲ ਕੀਤੀ ਹੈ, ਇਸ ਦੇ ਵਿੱਚ ਸ਼ਟਲ ਚੱਲੂਗੀ, ਨਾ ਕਿ ਮਿਨੀ ਬੱਸ। ਜਿਹੜੀ ਇਲੈਕਟ੍ਰਿਕ ਹੋਏਗੀ, ਹਰ 5-5 10-10 ਮਿੰਟ ਬਾਅਦ ਚੱਲੇਗੀ, ਫ੍ਰੀ ਆਫ ਕਾਸਟ ਹੋਏਗੀ, ਔਰ ਤਾਂ ਕਿ ਉਸ ਅੱਡੇ ਤੋਂ ਜਿਨ੍ਹਾਂ ਲੋਕਾਂ ਨੇ ਇੱਧਰ ਆਉਣਾ ਹੈ ਤੇ ਇਸ ਅੱਡੇ ਵਾਲੇ ਲੋਕਾਂ ਨੇ ਉੱਧਰ ਜਾਣਾ ਹੈ, ਸਵਾਰੀਆਂ ਨੇ, ਉਹ ਜਾ ਸਕਣ, ਉਹਨਾਂ ਦਾ ਕੋਈ ਖਰਚਾ ਵੀ ਨਹੀਂ ਹੋਏਗਾ। ਮੈਂ ਤਾਂ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਸ਼ਹਿਰ ਦੇ ਵਿਕਾਸ ਲਈ ਜਿਹੜੇ ਲੋਕ ਅੜਿੱਕਾ ਅੜਾਉਂਦੇ ਆ, ਉਹਨਾਂ ਨੂੰ ਜਵਾਬ ਦਿਓ ਕਿ ਸ਼ਹਿਰ ਨੂੰ ਵਧੀਆ ਬਣ ਲੈਣ ਦਿਓ, ਕਿਉਂਕਿ ਅੱਜ ਸ਼ਹਿਰ ਦੇ ਪਾਸ ਜ਼ਮੀਨ ਹੈ ਜਿੱਥੇ ਅਸੀਂ ਨਵੇਂ ਪ੍ਰੋਜੈਕਟ, ਨਵੀਆਂ ਗੱਲਾਂ ਕਰ ਸਕਦੇ ਹਾਂ, ਨਵਾਂ ਬੱਸ ਅੱਡਾ ਬਣਾ ਸਕਦੇ ਹਾਂ। ਨਹੀਂ ਤਾਂ ਜਿਹੜੇ ਅੱਜ ਉੱਥੇ ਭਾਵੇਂ ਉਹ ਕਾਂਗਰਸ ਪਾਰਟੀ ਵਾਲੇ ਆ ਜਾਂ ਅਕਾਲੀ ਦਲ ਵਾਲੇ ਆ ਜਾਂ ਬੀਜੇਪੀ ਵਾਲੇ ਆ, ਤਿੰਨੇ ਰਾਜ ਕਰਦੇ ਸੀ ਪਿਛਲੇ 15 ਸਾਲ ਤੋਂ। ਤੇ ਪਿਛਲੇ 20 ਸਾਲ ਤੋਂ ਜਿਹੜਾ ਬੱਸ ਅੱਡਾ ਹੈ, ਜਿਹੜਾ ਛਾਉਣੀ ਕੋਲੇ ਸੀ, ਉਹ ਉਵੇਂ ਦਾ ਉਵੇਂ ਪਿਆ। ਉਹਨਾਂ ਦੇ ਦੋ ਮੰਤਰੀਆਂ ਨੇ ਨੀਂਹ ਪੱਥਰ ਵੀ ਰੱਖਤੇ, ਉਦੋਂ ਵਿਰੋਧ ਕਿਉਂ ਨਹੀਂ ਕੀਤਾ? ਉਦੋਂ ਵੀ ਤਾਂ ਬੱਸ ਅੱਡਾ ਉੱਥੇ ਜਾਂਦਾ ਸੀ, ਉੱਥੇ ਨਹੀਂ ਸੀ ਬਣ ਸਕਦਾ। ਇਸ ਲਈ ਇਸ ਬੱਸ ਅੱਡੇ ਦਾ ਉੱਥੇ ਜਾਣਾ ਲਾਜ਼ਮੀ ਹੈ ਔਰ ਇਹ ਬੱਸ ਅੱਡਾ ਲੋਕਾਂ ਦੀ ਡਿਮਾਂਡ ਹੈ, ਲੋਕ ਹਿੱਤ 'ਚ ਹੈ। ਮੇਰੀ ਤਾਂ ਇੰਨੀ ਬੇਨਤੀ ਹੈ ਕਿ ਉਹ ਵਿਰੋਧ ਛੱਡੇ। ਕੀ ਐਸਆਈ ਹਸਪੀਟਲ ਹੈ, 100 ਬੈੱਡ ਦਾ ਹੋਣਾ ਹੈ। ਸਾਡੇ ਜਿਹੜੇ ਰੋਇੰਗ ਗੇਮ ਹੈ, ਵਾਟਰ ਗੇਮਸ ਆਉਣੀਆਂ ਨੇ ਝੀਲਾਂ ਵਿੱਚ, 2 ਤੇ 3 ਨੰਬਰ ਝੀਲ, 1 ਨੰਬਰ ਝੀਲ ਹੈ ਜਿਹੜੀ, ਤੇ ਵਾਟਰ ਪਾਈਪਸ ਵਾਸਤੇ ਮੈਂ ਤੁਹਾਨੂੰ ਅੱਗੇ ਵੀ ਪਿਛਲੇ ਜਦੋਂ ਇੰਟਰਵਿਊ ਕੀਤੀ ਸੀ ਆਪਾਂ ਦੱਸਿਆ ਸੀ ਕਿ 75 ਕਰੋੜ ਦਾ ਪ੍ਰੋਜੈਕਟ ਭੇਜਿਆ ਸੀ, 29 ਕਰੋੜ ਆ ਗਿਆ ਸੀ, ਟੈਂਡਰ ਵੀ ਲਾਤੇ, ਜਿਹਦੇ ਨਾਲ ਜਿਹੜੀਆਂ ਹੁਣ ਪਾਈਪਾਂ ਨੇ ਉਹ ਬਦਲੀਆਂ ਜਾਣਗੀਆਂ, ਪੁਰਾਣੀਆਂ ਔਰ ਨਵੀਆਂ ਪਾਈਪਾਂ ਜਿੰਨੀਆਂ ਹੈਗੀਆਂ ਆਬਾਦੀ ਉਹ ਪਾਈਆਂ ਜਾਣਗੀਆਂ। ਅਸੀਂ ਲੱਗੇ ਹੋਏ ਹਾਂ। 29 ਕਰੋੜ ਕੋਈ ਥੋੜ੍ਹਾ ਨਹੀਂ ਹੁੰਦਾ। ਅੰਮ੍ਰਿਤ 3 ਸੀ ਆਪਣਾ, ਅੰਮ੍ਰਿਤ 2 ਚ ਪਾ ਕੇ ਉਹਨੂੰ ਮਨਜ਼ੂਰ ਕਰਾਇਆ। ਇਹ ਸਾਡੀ ਸਰਕਾਰ ਦੀ ਕਾਰਗੁਜ਼ਾਰੀ ਹੈ। ਮੈਂ ਧੰਨਵਾਦੀ ਹਾਂ ਮੇਰੀ ਸਰਕਾਰ ਦਾ, ਮੇਰੇ ਮੁੱਖ ਮੰਤਰੀ।